ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪਿ ਮਨ ਸਤਿ ਨਾਮ ਸਦਾ ਸਤਿ ਨਾਮ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜੈ ਹਰ ਸਿਮਰਨ ਭਇਆ, ਤੈ ਉਪਾਦ ਗਤ ਕੀਨੀ, ਵਡ ਭਾਗੇ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜੈ ਹਰ ਸਿਮਰਨ ਭਇਆ, ਤੈ ਉਪਾਦ ਗਤ ਕੀਨੀ, ਵਡ ਭਾਗੇ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ, ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ।
ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਧਨਾਸਰੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 669 ਅਤੇ 70 ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ ਉਹ ਇਹ ਹੈ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ ਰਹਾਉ। ਸਾਧ ਸੰਗਤ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ, ਤੇ ਕੁਝ ਗੱਲਾਂ ਸਹਿਜੇ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੁਸੀਂ ਦੇਖੋਗੇ ਜ਼ਿਆਦਾਤਰ ਬਾਣੀ ਸਤਿਗੁਰਾਂ ਨੇ ਇਸ ਮਨ ਨੂੰ ਮੁਖਾਤਬ ਕਰਕੇ ਉਚਾਰਨ ਕੀਤੀ ਹੈ, ਕਿਉਂਕਿ ਮਨ ਹੀ ਅਵੈੜਾ ਹੈ, ਇਹ ਵਸ ਵਿੱਚ ਨਹੀਂ ਆਉਂਦਾ। ਸਾਧ ਸੰਗਤ, ਬੰਦਾ ਸਰੀਰਕ ਤੌਰ ਤੇ ਕਿੰਨੇ ਧਾਰਮਿਕ ਕਰਮ ਕਰਦਾ, ਕਿੰਨਾ ਕੁਝ ਕਰਦਾ, ਪਰ ਜਦੋਂ ਬੰਦਾ ਇਮਾਨਦਾਰੀ ਨਾਲ ਆਪਣੇ ਮਨ ਦੀ ਪੜਚੋਲ ਕਰਦਾ ਤੇ ਬੰਦਾ ਹੈਰਾਨ ਹੁੰਦਾ ਕਿ ਮਨ ਵਿੱਚ ਤਾਂ ਤਬਦੀਲੀ ਆਈ ਕੋਈ ਨਹੀਂ, ਮਨ ਵਿੱਚ ਅਜੇ ਤੱਕ ਟਿਕਾਊ ਆਇਆ ਨਹੀਂ। ਇਸੇ ਕਰਕੇ ਗੁਰੂ ਪਾਤਸ਼ਾਹ ਨੇ ਪਾਵਨ ਬਚਨ ਆਖੇ, ਇਹ ਮਨ ਵਸ ਨਾ ਆਵੇ ਥੱਕੇ ਕਰਮ ਕਮਾਏ। ਬੰਦਾ ਸਾਰੀ ਉਮਰ ਧਾਰਮਿਕ ਕਰਮ ਕਰ ਕਰਕੇ ਥੱਕ ਜਾਂਦਾ, ਪਰ ਇਹ ਮਨ ਚੰਦਰਾ ਵਸ ਵਿੱਚ ਨਹੀਂ ਆਉਂਦਾ। ਇਹ ਮਿੰਟਾਂ ਸਕਿੰਟਾਂ ਵਿੱਚ ਪਤਾ ਨਹੀਂ ਕਿੱਥੇ ਦਾ ਕਿੱਥੇ ਚੱਕਰ ਲਗਾ ਕੇ ਆ ਜਾਂਦਾ। ਕਈ ਵਾਰੀ ਸਰੀਰ ਸੰਗਤ ਵਿੱਚ ਬੈਠਾ ਹੁੰਦਾ, ਮਨ ਕਿਤੇ ਹੋਰ ਹੀ ਰਸ ਮਾਣਦਾ ਹੁੰਦਾ, ਮਨ ਕਿਤੇ ਹੋਰ ਹੀ ਚਸਕੇ ਮਾਣਦਾ ਹੁੰਦਾ। ਇਸੇ ਕਰਕੇ ਸਤਿਗੁਰਾਂ ਨੇ ਜ਼ਿਆਦਾਤਰ ਬਾਣੀ ਜਿਹੜੀ ਨਾ ਇਸ ਮਨ ਨੂੰ ਮੁਖਾਤਬ ਕਰਕੇ ਉਚਾਰਨ ਕੀਤੀ, ਕਿਤੇ ਇਸ ਸਰੀਰ ਦੇ ਨਾਲ ਨਾਲ ਮਨ ਵੀ ਕਿਤੇ ਜੁੜ ਜਾਏ। ਆਖਿਆ ਜਿਸ ਇਨਸਾਨ ਦਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਗਿਆ ਨਾ, ਉਸ ਇਨਸਾਨ ਵਿੱਚ ਤੇ ਭਗਵਾਨ ਵਿੱਚ ਕੋਈ ਫਰਕ ਨਹੀਂ ਰਹਿਣਾ। ਉਹਦਾ ਕਾਰਨ ਕੀ ਹੈ? ਇਹ ਮਨ ਉਸ ਪ੍ਰਭੂ ਪਰਮਾਤਮਾ ਦੀ ਜੋਤ ਹੈ। ਸਾਧ ਸੰਗਤ, ਜਦੋਂ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੁੰਦੀ ਨਾ, ਮੈਂ ਹੈਰਾਨ ਹੁੰਨਾ, ਜੋਤ ਜਗਾਈ ਜਾਂਦੀ ਹੈ। ਕਿਸੇ ਚੀਜ਼ ਨੂੰ ਵੀ ਗਹਿਰਾਈ ਨਾਲ ਸਮਝੋ ਤੇ ਉਹਦੇ ਅੰਦਰੋਂ ਅਰਥ ਨਿਕਲਦੇ ਨੇ। ਕਿਤੇ ਪੁਰਾਤਨ ਬਜ਼ੁਰਗਾਂ ਨੇ ਇਹ ਤਾਂ ਕਰਕੇ ਮਤਾਂ ਸ਼ੁਰੂ ਕੀਤੀ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਜੋਤ ਜਗ ਰਹੀ ਹੈ, ਭਲਿਆ ਤੂੰ ਵੀ ਬੈਠਾ ਗੁਰੂ ਕੋਲ, ਕਿਤੇ ਬਾਣੀ ਸੁਣਦਿਆਂ ਸੁਣਦਿਆਂ ਤੇਰੇ ਅੰਦਰ ਵੀ ਜੋਤ ਜਗ ਜਾਏ, ਕਿਉਂਕਿ ਹੈ ਤਾਂ ਜੋਤ ਪਰਮਾਤਮਾ ਦੀ ਅੰਦਰਾਂ ਲਈ ਇੱਕ ਬੁੱਝੀ ਪਈ ਹੈ।
ਕਦੋਂ ਕਿਤੇ ਮਾਲਕ ਕਿਰਪਾ ਕਰੇ, ਅੰਦਰ ਦੀ ਜੋਤ ਜਗ ਜਾਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਸਾਡੇ ਅੰਦਰ ਵੀ ਉਸ ਪਰਮਾਤਮਾ ਨੇ ਜੋਤ ਰੱਖੀ ਸਾਧ ਸੰਗਤ, ਉਹ ਜਗਣੀ ਤਾਂ ਹੀ ਆ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦਾ ਅਭਿਆਸ ਕਰਾਂਗੇ, ਵੱਧ ਤੋਂ ਵੱਧ ਬਾਣੀ ਪੜ੍ਹਾਂਗੇ, ਸੁਣਾਂਗੇ, ਵਿਚਾਰਾਂਗੇ, ਉਹ ਜੋਤ ਫਿਰ ਆਪਣੇ ਆਪ ਅੰਦਰ ਉਹ ਜਗ ਜਾਏਗੀ ਤੇ ਅੰਦਰ ਪ੍ਰਕਾਸ਼ ਹੋਇਆ ਹੈ। ਅੱਜ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹੇ ਮੇਰੇ ਮਨ, ਤੂੰ ਸਦਾ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਕਰ। ਕਿਹੜਾ ਨਾਮ? ਸਤਿਨਾਮ। ਇੱਥੇ ਕਬੀਰ ਸਾਹਿਬ ਦਾ ਇੱਕ ਬਚਨ ਚੇਤੇ ਆ ਜਾਂਦਾ ਜੀ, ਕਹਿੰਦੇ ਕਿਰਤਮ ਨਾਮ ਕਥੇ ਤੇਰੇ ਜਿਹਬਾ। ਹੇ ਪ੍ਰਭੂ ਪਰਮਾਤਮਾ, ਅਸੀਂ ਜਿੰਨੇ ਵੀ ਤੇਰੇ ਨਾਮ ਲੈਂਦੇ ਆ ਨਾ, ਇਹ ਸਾਰੇ ਦੇ ਸਾਰੇ ਨਾਮ ਅਸੀਂ ਆਪ ਰੱਖੇ ਨੇ ਤੇਰੇ। ਜਿਹਨੂੰ ਸਮਝ ਆ ਗਈ ਨਾ ਕਿ ਉਹ ਪਰਮਾਤਮਾ ਹਰ ਜਗ੍ਹਾ ਤੇ ਰਮਿਆ ਹੋਇਆ, ਉਸਨੇ ਰਾਮ ਕਹਿਣਾ ਸ਼ੁਰੂ ਕਰ ਦਿੱਤਾ, ਉਸਨੇ ਰਮਈਆ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਵ ਪਰਮਾਤਮਾ ਹਰ ਜਗ੍ਹਾ ਤੇ ਰਮਿਆ ਹੋਇਆ। ਜਿਹਨੂੰ ਸਮਝ ਆ ਗਈ ਕਿ ਉਹ ਪਰਮਾਤਮਾ ਇਹ ਧਰਤੀ ਦੀ ਪਾਲਣਾ ਕਰਨ ਵਾਲਾ, ਉਸਨੇ ਗੋਪਾਲ ਕਹਿਣਾ ਸ਼ੁਰੂ ਕਰ ਦਿੱਤਾ। ਇਹ ਸਾਰੇ ਸ਼ਬਦਾਂ ਦੇ ਅਰਥ ਨੇ ਸਾਧ ਸੰਗਤ, ਤੇ ਬੰਦੇ ਨੇ ਨਾਮ ਰੱਖੇ ਨੇ। ਜਿਹੜੀ ਜਿਹੜੀ ਗੱਲ ਪਰਮਾਤਮਾ ਦੀ ਸਮਝ ਆਈ, ਉਹਨਾਂ ਨੇ ਉਹ ਉਹ ਨਾਮ ਪਰਮਾਤਮਾ ਦਾ ਰੱਖ ਲਿਆ। ਕਬੀਰ ਸਾਹਿਬ ਦਾ ਬਚਨ ਹੈ, ਕਿਰਤਮ ਨਾਮ ਕਥੇ ਤੇਰੀ ਜਿਹਬਾ। ਇਹ ਪਰਮਾਤਮਾ ਜਿੰਨੇ ਆਪਾਂ ਤੇਰੇ ਨਾਮ ਲੈਂਦੇ ਹਾਂ, ਇਹ ਅਸੀਂ ਰੱਖੇ ਨੇ, ਪਰ ਇੱਕ ਐਸਾ ਨਾਮ ਹੈ ਜਿਹੜਾ ਮੁੱਢ ਕਦੀਮ ਹੈ, ਜਿਹੜਾ ਸ਼ੁਰੂ ਤੋਂ, ਉਹ ਕਿਹੜਾ? ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਪਰ ਇਹ ਸਤਨਾਮ ਜਿਹੜਾ ਤੇਰਾ ਨਾਮ ਹੈ ਨਾ, ਇਹ ਸ਼ੁਰੂ ਤੋਂ ਹੈ, ਕਿਉਂਕਿ ਸਤਨਾਮ ਦਾ ਭਾਵ ਹੈ ਤੇਰਾ ਨਾਮ ਸਦੀਵੀ ਹੋਂਦ ਵਾਲਾ, ਤੂੰ ਮਿਟਣ ਵਾਲਾ ਨਹੀਂ ਹੈ। ਸੰਸਾਰ ਤੇ ਜੋ ਵੀ ਚੀਜ਼ ਪ੍ਰਗਟ ਹੁੰਦੀ ਹੈ, ਉਸ ਦਾ ਇੱਕ ਦਿਨ ਨਾਸ ਹੋਣਾ ਤੈਅ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਇਹਦਾ ਮਤਲਬ ਹਰ ਚੀਜ਼ ਦਾ ਨਾਸ਼ ਹੋਣਾ ਤੈਅ ਹੈ, ਪਰ ਹੇ ਪਰਮਾਤਮਾ ਤੂੰ ਨਾਸ਼ ਰਹਿਤ ਹੈ ਨਾ, ਤੇਰਾ ਨਾਮ ਸਦੀਵੀ ਹੋਂਦ ਵਾਲਾ ਹੈ, ਤੂੰ ਸਦੀਵ ਕਾਲ ਲਈ ਸੱਚ ਹੈ। ਤਾਂ ਫਿਰ ਗੁਰੂ ਰਾਮਦਾਸ ਮਹਾਰਾਜ ਨੇ ਇਹ ਨਾਮ ਦਾ ਜ਼ਿਕਰ ਕੀਤਾ, ਜਪ ਮਨ ਸਤਨਾਮ। ਕਿੰਨਾ ਕੁ ਚਿਰ? ਸਦਾ ਸਤਨਾਮ। ਆਪਾਂ ਪੁੱਛਦੇ ਹਾਂ ਕਿੰਨਾ ਕੁ ਚਿਰ ਨਾਮ ਜਪੀਏ, ਕਿੰਨਾ ਕੁ ਚਿਰ ਪਾਠ ਕਰੀਏ? ਮਹਾਰਾਜ ਕਹਿੰਦੇ ਉੱਠਦੇ ਬਹਿੰਦੇ ਸੌਂਦੇ ਜਾਗਦੇ ਬਸ ਤੇਰੇ ਅੰਦਰ ਟਿਕ ਟਿਕੀ ਚੱਲਦੀ ਰਹੇ, ਤੂੰ ਉਸ ਨਾਮ ਨਾਲ ਜੁੜਿਆ ਰਵੇਂ, ਤੂੰ ਉੱਠਦੇ ਬਹਿੰਦੇ ਉਹਦਾ ਸ਼ੁਕਰ ਕਰਦਾ ਰਵੇਂ। ਇਹ ਵੀ ਇੱਕ ਬੰਦਗੀ ਹੈ ਸਾਧ ਸੰਗਤ। ਕੱਲ੍ਹ ਵੀ ਕਥਾ ਕਰਦਿਆਂ ਜ਼ਿਕਰ ਕੀਤਾ ਸੀ ਨਾ, ਯਕੀਨ ਜਾਣਿਓ ਪਰਮਾਤਮਾ ਨਾਲ ਜੁੜਨ ਦੇ ਬੜੇ ਤਰੀਕੇ ਨੇ, ਸ਼ਾਇਦ ਕਈਆਂ ਦੇ ਧਿਆਨ ਵਿੱਚ ਨਹੀਂ ਕਈ ਵਾਰੀ ਬਚਨ ਆਂਦਾ। ਸਵੇਰੇ ਉੱਠਦਿਆਂ ਵਿਦਵਾਨ ਲੋਕਾਂ ਨੇ ਬੜੀ ਕਮਾਲ ਦੀ ਵਿਚਾਰ ਸਾਡੀ ਝੋਲੀ 'ਚ ਪਾਈ। ਕਹਿੰਦੇ ਸਵੇਰੇ ਜਦੋਂ ਅੱਖਾਂ ਖੁੱਲਣ, ਉੱਠ ਕੇ ਬੈੱਡ ਤੇ ਬੈਠ ਜਾਣਾ ਤੇ ਬੈਠ ਕੇ ਚਾਪੜਾ ਮਾਰ ਕੇ ਉਸ ਮਾਲਕ ਦਾ ਸ਼ੁਕਰ ਕਰਨਾ, ਮਾਲਕਾ ਸ਼ੁਕਰ ਹੈ ਤੂੰ ਅੱਜ ਦਾ ਦਿਨ ਵੀ ਸਾਡੀ ਝੋਲੀ 'ਚ ਪਾ ਦਿੱਤਾ। ਕਿੰਨੇ ਐਸੇ ਲੋਕ ਹੋਣਗੇ ਜਿਨ੍ਹਾਂ ਨੂੰ ਅੱਜ ਦਾ ਦਿਨ ਨਸੀਬ ਨਹੀਂ ਹੋਇਆ ਹੋਣਾ। ਇਹ ਮਾਲਕਾ ਤੇਰਾ ਕੋਟਾਨ ਕੋਟ ਸ਼ੁਕਰ ਹੈ ਤੂੰ ਅੱਜ ਦਾ ਦਿਨ ਵੀ ਬਖਸ਼ਿਸ਼ ਕੀਤਾ। ਤੁਸੀਂ ਦੇਖੋ ਜ਼ਬਾਨ 'ਚ ਇੱਕ ਵੱਖਰਾ ਰਸ ਆਏਗਾ, ਇੱਕ ਵੱਖਰਾ ਸਵਾਦ ਆਏਗਾ ਜਦੋਂ ਅਸੀਂ ਸ਼ੁਕਰ ਕਰਨਾ ਸ਼ੁਰੂ ਕਰ ਦਾਂਗੇ।
ਜਪ ਮਨ ਸਤਿਨਾਮ ਸਦਾ ਸਤਿਨਾਮ। ਫਿਰ ਪੁੱਛਿਆ ਉਹਨਾਂ ਕਿਸੇ ਜਗਿਆਸੂ ਨੇ ਕਿ ਹੇ ਗੁਰੂ ਰਾਮਦਾਸ ਮਹਾਰਾਜ, ਇੰਜ ਕਰਨ ਦੇ ਨਾਲ ਕੀ ਹੋਵੇਗਾ? ਮਹਾਰਾਜ ਕਹਿੰਦੇ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜੇ ਤੂੰ ਇਹੋ ਜਿਹੇ ਪਰਮਾਤਮਾ ਨੂੰ ਨਿਤ ਧਿਆਵੇਂਗਾ ਨਾ, ਜਿਹੜਾ ਹਰ ਜਗ੍ਹਾ ਤੇ ਪੂਰਿਆ, ਜਿਹੜਾ ਨਿਰੰਜਨ ਕਾਲਖ ਤੋਂ ਰਹਿਤ ਹੈ, ਜੇ ਉਸ ਪਰਮਾਤਮਾ ਨੂੰ ਤੂੰ ਸਦਾ ਜਪਣਾ ਸ਼ੁਰੂ ਕਰੇਗਾ, ਸਦਾ ਧਿਆਉਣਾ ਸ਼ੁਰੂ ਕਰੇਗਾ, ਪਤਾ ਕੀ ਹੋਵੇਗਾ? ਤੇਰਾ ਲੋਕ ਵਿੱਚ ਤੇ ਮੁਖ ਉਜਲਾ ਹੋਣਾ ਹੀ ਹੋਣਾ, ਤੇਰਾ ਪਰਲੋਕ ਵਿੱਚ ਵੀ ਮੁਖ ਉਜਲਾ ਹੋਵੇਗਾ। ਹਲਤ ਪਲਤ ਮੁਖ ਉਜਲ ਹੋਈ ਹੈ, ਤੇਰਾ ਲੋਕ ਪਰਲੋਕ ਵਿੱਚ ਮੁਖ ਉਜਲਾ ਹੋਵੇਗਾ। ਕਦੋਂ? ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜੇ ਨਿਤ ਉਸ ਪਰਮਾਤਮਾ ਨੂੰ ਧਿਆਉਣਾ ਕਰੇਗਾ, ਉਹ ਪਰਮਾਤਮਾ ਜਿਹੜਾ ਪੁਰਖ ਹੈ, ਹਰ ਜਗ੍ਹਾ ਤੇ ਪੂਰਿਆ, ਉਹ ਪਰਮਾਤਮਾ ਜਿਹੜਾ ਨਿਰੰਜਨ ਹੈ, ਭਾਵ ਨਿਰੰਜਨ ਕਾਲਖ ਤੋਂ ਰਹਿਤ ਹੈ, ਉਹਦਾ ਸਦਾ ਨਾਮ ਜਪਿਆ ਕਰ। ਇਹ ਰਹਾਉ ਦਾ ਬੰਦ ਸੀ। ਇਹਨਾਂ ਪਾਵਨ ਬਚਨਾਂ ਨੂੰ ਅੱਗੇ ਗੁਰੂ ਰਾਮਦਾਸ ਮਹਾਰਾਜ ਨੇ ਕਿਵੇਂ ਖੋਲ੍ਹਿਆ, ਆਓ ਸੰਖੇਪ ਜਿਹੇ ਦਰਸ਼ਨ ਕਰੀਏ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ। ਹੇ ਭਾਈ, ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਕਰ ਜਿਹੜਾ ਤੇਰੀਆਂ ਸਾਰੀਆਂ ਹੀ ਕਾਮਨਾ ਪੂਰੀਆਂ ਕਰਨ ਵਾਲਾ, ਜਿਹੜਾ ਤੇਰੀਆਂ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ, ਜਿਹੜਾ ਸਾਰੇ ਸੁੱਖਾਂ ਦਾ ਦਾਤਾ, ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਂ ਕੀ ਸ਼ਰਨੀ ਪਾਈਐ। ਉਸ ਪ੍ਰਭੂ ਪਰਮਾਤਮਾ ਨੂੰ ਸਿਮਰਿਆ ਕਰ ਜਿਹੜਾ ਤੇਰੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨ ਵਾਲਾ ਹੈ, ਜਿਹੜਾ ਸਾਰੇ ਸੁੱਖਾਂ ਦਾ ਦਾਤਾ ਹੈ। ਜਾ ਕੇ ਵਸ ਹੈ ਕਾਮਧੇਨਾ, ਜਿਸ ਦੇ ਵਸ ਵਿੱਚ ਕਾਮਧੇਨ ਗਊ ਹੈ। ਇੱਕ ਹਿੰਦੂ ਧਰਮ ਦੇ ਅੰਦਰ ਇਹ ਦੋ ਚੀਜ਼ਾਂ ਮੰਨੀਆਂ ਜਾਂਦੀਆਂ ਜੀ, ਇੱਕ ਕਾਮਧੇਨ ਦਰਖਤ ਤੇ ਇੱਕ ਪਾਰਜਾਤ ਰੁੱਖ। ਇਹਦਾ ਜ਼ਿਕਰ ਆਉਂਦਾ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਚ ਅੰਦਰ। ਸ਼ਾਇਦ ਇਸੇ ਕਰਕੇ ਇੱਕ ਵਾਰ ਬੇਨਤੀ ਕੀਤੀ ਸੀ, ਇਹਨਾਂ ਪਾਵਨ ਬਾਣੀਆਂ ਦੀ ਵਿਚਾਰ ਚਾਹੀਦੀ ਹੈ ਜੋ ਰੋਜ਼ਮਰਾ ਦੀ ਜ਼ਿੰਦਗੀ 'ਚ ਆਪਾਂ ਪਾਠ ਕਰਦੇ ਹਾਂ। ਪਰ ਅੱਜ ਬੇਨਤੀ ਕਰਦਾ, ਆਉਣ ਵਾਲੇ ਐਤਵਾਰ ਨੂੰ ਆਪਾਂ ਲੜੀਵਾਰ ਵਿਚਾਰ ਆਰੰਭ ਕਰਨੀ ਹੈ, ਕਿਉਂਕਿ ਨਵੰਬਰ ਦੇ ਮਹੀਨੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਅਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਦਿਵਸ ਆ ਰਿਹਾ, ਉਸ ਸਬੰਧ ਵਿੱਚ ਆਪਾਂ ਨੌਵੇਂ ਮਹੱਲੇ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਕਰਾਂਗੇ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ। ਸੋ ਇਹ ਦੋ ਸ਼ਬਦਾਂ ਦਾ ਜ਼ਿਕਰ ਆਂਦਾ ਜੀ, ਇੱਕ ਕਾਮਧੇਨ ਤੇ ਇੱਕ ਪਾਰਜਾਤ। ਆਪ ਜੀ ਰੋਜ਼ ਸੁਖਮਨੀ ਸਾਹਿਬ ਦੇ ਅੰਦਰ ਪਾਵਨ ਬਚਨ ਪੜ੍ਹਦੇ ਹੋ, ਕਾਮਧੇਨ ਹਰ ਹਰ ਗੁਣ ਗਾਮ, ਪਾਰਜਾਤੇ ਹਰ ਕੋ ਨਾਮ, ਕਾਮਧੇਨ ਹਰ ਹਰ ਗੁਣ ਗਾਮ। ਕਹਿਣ ਲੱਗੇ ਠੀਕ ਹੈ, ਦੁਨੀਆ ਮੰਨਦੀ ਹੋਵੇਗੀ ਸਵਰਗ ਵਿੱਚ ਪਾਰਜਾਤ ਰੁੱਖ ਹੈ ਜਿਹੜਾ ਸਾਰੀਆਂ ਕਾਮਨਾ ਪੂਰੀਆਂ ਕਰਨ ਵਾਲਾ, ਕਾਮਧੇਨ ਗਊ ਹੈ ਜਿਹੜੀਆਂ ਸਾਰੀਆਂ ਆਸਾਂ ਪੂਰੀਆਂ ਕਰਦੀ ਹੈ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨਹੀਂ, ਮੇਰੇ ਸਿੱਖ ਵਾਸਤੇ ਨਾ ਪਰਮਾਤਮਾ ਦਾ ਨਾਮ ਹੀ ਕਾਮਧੇਨ ਗਾਂ ਹੈ, ਮੇਰੇ ਸਿੱਖ ਵਾਸਤੇ ਪਰਮਾਤਮਾ ਦਾ ਨਾਮ ਹੀ ਪਾਰਜਾਤ ਰੁੱਖ ਹੈ। ਇਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਕਾਮਧੇਨ ਕਿਸੇ ਪਾਰਜਾਤ ਨੂੰ ਨਹੀਂ ਮੰਨਦਾ। ਦੁਨੀਆ ਮੰਨਦੀ ਹੈ, ਮੁਬਾਰਕ ਹੈ, ਪਰ ਮੇਰਾ ਸਿੱਖ ਕੇਵਲ ਪਰਮਾਤਮਾ ਦੇ ਨਾਮ ਤੇ ਭਰੋਸਾ ਰੱਖਦਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ ਭਲਿਆ। ਉਸ ਪਰਮਾਤਮਾ ਨੂੰ ਸਿਮਰਿਆ ਕਰ ਜਿਹੜਾ ਸਾਰੀਆਂ ਕਾਮਨਾ ਪੂਰੀਆਂ ਕਰਨ ਵਾਲੇ, ਸਾਰੇ ਸੁੱਖਾਂ ਦਾ ਦਾਤਾ ਹੈ, ਜਿਹਦੇ ਵਸ ਵਿੱਚ ਕਾਮਧੇਨ ਗਊ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨ। ਜੇ ਇਹੋ ਜਿਹੇ ਪਰਮਾਤਮਾ ਨੂੰ ਤੂੰ ਧਿਆਣਾ ਸ਼ੁਰੂ ਕਰੇਗਾ ਨਾ ਮੇਰੇ ਜੀਅੜੇ, ਤਾਂ ਫਿਰ ਤੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਕਰ ਲਵੇਂਗਾ। ਅੱਗੇ ਰਹਾਉ ਦਾ ਬੰਦ ਹੈ। ਜਪ ਮਨ ਸਤਿਨਾਮ ਸਦਾ ਸਤਿਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵਡਭਾਗੀ ਹਰ ਜਪਣਾ ਭਲਿਆ। ਇੱਕ ਵਾਰ ਸਿਮਰਨ ਕਰਕੇ ਤਾਂ ਵੇਖ, ਜਿਸ ਹਿਰਦੇ ਵਿੱਚ ਪਰਮਾਤਮਾ ਦਾ ਸਿਮਰਨ ਆ ਗਿਆ, ਜੈ ਹਰ ਸਿਮਰਨ ਭਇਆ, ਉੱਥੇ ਕੀ ਬਖਸ਼ਿਸ਼ ਹੁੰਦੀ ਹੈ? ਤੈ ਉਪਾਦ ਗਤ ਕੀਨੀ, ਉਸ ਹਿਰਦੇ ਘਰ ਵਿੱਚੋਂ ਸਾਰੇ ਝਗੜੇ ਬਖੇੜੇ ਜਿਹੜੇ ਨੇ ਨਾ, ਉਹ ਖੰਭ ਲਾ ਕੇ ਉੱਡ ਜਾਂਦੇ ਨੇ। ਪਰ ਕੀ ਕਰੀਏ, ਬੜਭਾਗੀ ਹਰ ਜਪਣਾ, ਉਹਦਾ ਨਾਮ ਜਪਿਆ ਵੀ ਵੱਡੇ ਭਾਗਾਂ ਦੇ ਨਾਲ ਜਾਂਦਾ ਨਾ। ਆਪਣੀ ਹਿੰਮਤ ਕਰਕੇ, ਆਪਣੇ ਯਤਨ ਕਰਕੇ ਨਹੀਂ, ਉਸ ਮਾਲਕ ਦੀ ਕਿਰਪਾ ਹੋਵੇ ਤਾਂ ਤਾਂ ਹੀ ਜਪਿਆ ਜਾ ਸਕਦਾ। ਤੇ ਗੁਰੂ ਰਾਮਦਾਸ ਮਹਾਰਾਜ ਅੱਜ ਦੇ ਹੁਕਮਨਾਮੇ ਦੀ ਸੰਪੂਰਨਤਾ ਕਰਦਿਆਂ ਕੀ ਬਖਸ਼ਿਸ਼ ਕਰਦੇ ਨੇ? ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਉਹ ਦੁਨੀਆ ਦੇ ਲੋਕੋ, ਮੈਨੂੰ ਤਾਂ ਗੁਰੂ ਨੇ ਇਹੀ ਮੱਤ ਦਿੱਤੀ ਹੈ ਕਿ ਪਰਮਾਤਮਾ ਦਾ ਨਾਮ ਜਪ ਕੇ ਇਹ ਸੰਸਾਰ ਸਾਗਰ ਤੋਂ ਬੰਦਾ ਤਰ ਸਕਦਾ ਹੈ। ਇਸ ਕਰਕੇ ਹੇ ਭਾਈ, ਤੂੰ ਵੀ ਉਸ ਪ੍ਰਭੂ ਪਰਮਾਤਮਾ ਦਾ ਸਤਨਾਮ ਦਾ ਜਾਪ ਕਰਿਆ ਕਰ, ਤੇਰਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਏਗਾ, ਲੋਕ ਤੇ ਪਰਲੋਕ ਵਿੱਚ ਤੇਰਾ ਮੁਖ ਉਜਲਾ ਹੋ ਜਾਵੇਗਾ, ਜੇ ਤੂੰ ਉੱਠਦੇ ਬਹਿੰਦੇ ਸੌਂਦੇ ਜਾਗਦੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।